ਤਾਂ ਸੰਗਰੂਰ ਦੇ ਇੱਕ ਸੀਨੀਅਰ ਪੱਤਰਕਾਰ, ਜੋ ਕਿ ਸਰਕਾਰੀ ਬੱਸ ਮੁਲਾਜ਼ਮਾਂ ਦੀ ਸੂਬਾ ਪੱਧਰੀ ਹੜਤਾਲ ਨੂੰ ਕਵਰ ਕਰ ਰਹੇ ਸੀ, ਤਾਂ ਸ਼ੁਰੂ ਵਿੱਚ ਪ੍ਰਸ਼ਾਸਨ ਨੇ ਕਵਰ ਕਰਨ ਤੋਂ ਰੋਕਿਆ। ਤਾਂ ਜਦੋਂ ਉਹ ਕਵਰ ਕਰ ਰਹੇ ਸਨ ਤਾਂ ਪੁਲਿਸ ਨੇ ਉਸ ਨੂੰ ਥੱਪੜ ਮਾਰਿਆ ਤੇ ਉਸ ਦਾ ਮੋਬਾਈਲ ਫੋਨ ਖੋਹਣ ਦੀ ਕੋਸ਼ਿਸ਼ ਕੀਤੀ ਗਈ, ਜਿਸ ਕਾਰਨ ਉਹ ਡਿੱਗ ਪਏ ਤੇ ਉਹਨਾਂ ਦਾ ਫੋਨ ਵੀ ਟੁੱਟ ਗਿਆ। ਸੋ ਦੇਖ ਕੇ ਸੰਗਰੂਰ ਦੇ ਸਾਰੇ ਪੱਤਰਕਾਰਾਂ ਨੇ ਵਿਰੋਧ ਕੀਤਾ ਹੈ ਤੇ ਇਨਸਾਫ ਦੀ ਮੰਗ ਜਿਹੜੀ ਕਿ ਲਗਾਤਾਰ ਕੀਤੀ ਜਾ ਰਹੀ ਹੈ। ਸੋ ਦੱਸ ਦਈਏ ਕਿ ਤਸਵੀਰਾਂ ਸੰਗਰੂਰ ਤੋਂ ਨੇ, ਜਿੱਥੇ ਇੱਕ ਪੱਤਰਕਾਰ ਦੇ ਕਵਰ ਕਰਨ ਤੋਂ ਬਾਅਦ ਜਿਹੜਾ ਕਿ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਉਸ ਤੇ ਥੱਪੜ ਮਾਰਿਆ ਜਾਂਦਾ ਹੈ, ਜਿਸ ਤੋਂ ਬਾਅਦ ਕੀ ਮਾਹੌਲ ਜਿਹੜਾ ਕਿ ਤਣਾਅਪੂਰਨ ਹੋ ਜਾਂਦਾ ਹੈ।
ਅੱਜ ਪੀਆਰਟੀਸੀ ਦੇ ਮੁਲਾਜ਼ਮਾਂ ਦਾ ਧਰਨਾ ਚੱਲ ਰਿਹਾ ਸੀਗਾ ਸ਼ਾਂਤਮਈ ਤਰੀਕੇ ਨਾਲ, ਅਸੀਂ ਕਵਰੇਜ ਕਰਨ ਲਈ ਪਹੁੰਚੇ ਹੋਏ ਸੀ। ਪੁਲਿਸ ਤੰਤਰ ਨੇ ਸਾਰੇ ਲਾਠੀ ਨਾਲ ਪੂਰੇ ਲੈਸ ਸੀਗੇ, ਪੁਲਿਸ ਨੇ ਹਮਲਾ ਕੀਤਾ ਉਹਨਾਂ ਤੇ। ਉਸ ਤੋਂ ਬਾਅਦ ਪੱਤਰਕਾਰ ਵੀ ਕਵਰੇਜ ਕਰ ਰਹੇ ਸੀਗੇ। ਪੱਤਰਕਾਰ ਦੱਸਣ ਤੋਂ ਬਾਅਦ ਪੁਲਿਸ ਨੇ ਪ- ਪੱਤਰਕਾਰਾਂ ਤੇ ਹਮਲਾ ਕੀਤਾ ਤੇ ਫੋਨ ਭੰਨ ਤੇ। ਇਹ ਹਮੇਸ਼ਾ ਕਰਦੇ ਨੇ, ਪੰਜਾਬ ਦੇ ਵਿੱਚ ਪੱਤਰਕਾਰਾਂ ਤੇ ਨਜਾਇਜ਼ ਪਰਚੇ ਦਰਜ ਕਰਦੇ ਨੇ। ਅੱਜ ਲ- ਅੱਜ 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 ਥੱਪੜ ਮਾਰਿਆ ਗਿਆ, ਫੋਨ ਡੇਗੇ ਨੇ। ਵੀ ਇਹ ਦਬਾਉਣਾ ਚਾਹੁੰਦੇ ਨੇ, ਸਰਕਾਰਾਂ ਦੇ ਐਂਟੀ ਕਰਨਾ ਚਾਹੁੰਦੇ ਨੇ ਸਾਰਾ ਸਿਸਟਮ। ਜਿਸ ਤਰੀਕੇ ਨਾਲ ਅੱਜ ਪੁਲਿਸ ਲਾ ਕੇ ਦਿਨ ਦਿਹਾੜੇ ਅੱਜ ਜਿਸ ਤਰੀਕੇ ਨਾਲ ਕੁੱਟਮਾਰ ਕੀਤੀ ਗਈ ਹੈ, ਉਹਨਾਂ ਵੱਲ ਵੀ ਕੀਤੀ ਗਈ ਹੈ, ਸਾਡੇ ਨਾਲ ਵੀ ਕੁੱਟਮਾਰ ਕੀਤੀ ਗਈ ਹੈ। ਜੇ ਅਸੀਂ ਅੱਜ ਆਵਾਜ਼ ਨਾ ਚੁੱਕੀ ਤਾਂ ਇਸੇ ਤਰੀਕੇ ਨਾਲ ਗੁੰਡਾ ਤੰਤਰ ਇਹਨਾਂ ਦਾ ਚੱਲਦਾ ਰਹੂਗਾ। ਪੱਤਰਕਾਰਚਾਰਾ ਬ- ਭਾਈਚਾਰਾ ਸਾਰਾ ਖੜਿਆ ਹੈਗਾ, ਗਵਾਹ ਨੇ, ਇਹਨਾਂ ਨੇ ਦੇਖਿਆ ਕਿ ਅਸੀਂ ਰਿਕੁਐਸਟ ਵੀ ਕੀਤੀ, ਅਸੀਂ ਪੱਤਰਕਾਰ ਹੈ, ਕਵਰੇਜ ਕਰਨੀ ਹੈ, ਤੁਸੀਂ ਆਪਣੀ ਡਿਊਟੀ ਕਰੋ। ਪਰ ਇਹ ਤਾਂ ਆਪਣੀ ਕੁੱਟਮਾਰ ਦੇ ਵਿੱਚ ਮਸਤ ਸੀਗੇ। ਲਾਠੀ ਚਾਰਜ ਕੀਤਾ, ਸ- ਸਾਰਿਆਂ ਤੇ ਲਾਠੀ ਚਾਰਜ ਕੀਤਾ, ਕੁੱਟਮਾਰ ਕਰਨ ਲੱਗੇ ਹੋਏ ਸੀਗੇ। ਜ਼ਰੂਰ ਸਾਡੇ ਤੇ ਵੀ ਹਮਲਾ ਹੋਇਆਗਾ, ਪੱਤਰਕਾਰਾਂ ਤੇ ਵੀ ਹਮਲੇ ਕੀਤੇ ਜਾ ਰਹੇ ਨੇ, ਜਾਣਬੁੱਝ ਕੇ ਸਾਜ਼ਿਸ਼ ਤਹਿਤ ਕੀਤੇ ਜਾ
ਭਾਈਚਾਰਾ ਕਵਰੇਜ ਕਰ ਰਿਹਾ ਸੀ, ਇਹਨਾਂ ਨੂੰ ਪੁਲਿਸ ਵੱਲੋਂ ਕਵਰੇਜ ਕਰਨ ਤੋਂ ਰੋਕਿਆ ਗਿਆ, ਮੈਨੂੰ ਵੀ ਰੋਕਿਆ ਗਿਆ, ਸਾਰੇ ਸਾਥੀਆਂ ਨੂੰ ਰੋਕਿਆ ਗਿਆ। ਕੀਰਤੀ ਜੀ ਨਾਲ ਸੀਨੀਅਰ ਪੱਤਰਕਾਰ ਨੇ ਸਾਡੇ, ਇਹਨਾਂ ਨਾਲ ਬਦਸਲੂਕੀ ਕੀਤੀ ਗਈ, ਇਹਨਾਂ ਦੇ ਥੱਪੜ ਮਾਰਿਆ ਗਿਆ, ਇਹਨਾਂ ਦਾ ਮੋਬਾਈਲ ਭੰਨਿਆ ਗਿਆ, ਜਿਹਦੀ ਅਸੀਂ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦੇ ਹਾਂ। ਇਹ ਪ੍ਰੈਸ ਦੀ ਆਜ਼ਾਦੀ ਤੇ ਹਮਲਾ ਹੈ। ਪੰਜਾਬ ਪੁਲਿਸ ਹੈ ਜਿਹੜੀ, ਇਹ ਪ੍ਰੈਸ ਦੀ ਆਵਾਜ਼ ਨੂੰ ਦਬਾਉਣਾ ਚਾਹੁੰਦੀ ਹੈ, ਕਿਉਂਕਿ ਪੁਲਿਸ ਹੈ ਜਿਹੜੀ ਉਹ ਧੱਕੇ ਨਾਲ ਟਰ- ਆਪਣੇ ਵਰਕਰਾਂ ਨੂੰ, ਪੀਆਰਟੀਸੀ ਵਰਕਰਾਂ ਨੂੰ ਡਾਂਗਾਂ ਨਾਲ ਧੂਹ ਕੇ ਬੱਸਾਂ 'ਚ ਉਹ ਮਤਲਬ ਲਿਜਾ ਰਹੀ ਸੀ। ਅਸੀਂ ਕਵਰੇਜ ਕਰ ਰਹੇ ਤੇ ਅਸੀਂ ਆਖਿਆ ਪੁਲਿਸ ਆਪਦਾ ਕੰਮ ਕਰੇ, ਜਿਹੜਾ ਕੁਛ ਮਰਜ਼ੀ ਕਰੇ, ਪੱਤਰਕਾਰ ਆਪਦਾ ਕੰਮ ਕਰ ਰਹੇ ਤੇ ਸਾਨੂੰ ਕਵਰੇਜ ਕਰਨ ਤੋਂ ਰੋਕਿਆ ਜਾ ਰਿਹਾ ਹੈ ਤੇ ਧੱਕੇ ਨਾਲ ਸਾਡੀ ਆਵਾਜ਼ ਨੂੰ ਦਬਾਇਆ ਜਾ ਰਿਹਾ। ਅਸੀਂ ਇਹਦੀ ਸਖਤ ਨਿਖੇਧੀ ਕਰਦੇ ਹਾਂ। ਮੁੱਖ ਮੰਤਰੀ ਪੰਜਾਬ ਤੋਂ ਮੰਗ ਕਰਦੇ ਹਾਂ ਵੀ ਤੇਰੇ ਜ਼ਿਲ੍ਹੇ ਦੇ ਵਿੱਚ ਪੱਤਰਕਾਰਾਂ ਦੀ ਕੀ ਇੱਜ਼ਤ ਹੈ, ਤੈਨੂੰ ਆ ਕੇ ਦੇਖਣਾ ਚਾਹੀਦਾ, ਔਰ ਜਿਹੜੇ ਇਹੋ ਜਿਹੀਆਂ ਕਾਲੀਆਂ ਭੇਡਾਂ ਨੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਅਸੀਂ ਇਹ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ। ਨਹੀਂ ਜੇ ਨਹੀਂ ਕਰੂ, ਅਸੀਂ ਕੱਲ੍ਹ ਨੂੰ ਇਹ ਪੂਰਾ ਮਸਲਾ ਜਿਹੜਾ ਕੱਲ੍ਹ ਨੂੰ ਸਾਡੀ ਬਰਨਾਲੇ ਸਟੇਟ ਪੱਧਰ ਦੀ ਕਾਨਫਰੰਸ ਹੋ ਰਹੀ ਹੈ, ਉਹਦੇ ਵਿੱਚ ਰੱਖਾਂਗੇ। ਉੱਥੇ ਤਿੰਨ ਮੰਤਰੀ ਵੀ ਆ ਰਹੇ ਨੇ, ਉਹਨਾਂ ਨੂੰ ਦੱਸਾਂਗੇ ਵੀ ਸੰਗਰੂਰ ਪੁਲਿਸ ਹੈ ਜਿਹੜੀ ਪੱਤਰਕਾਰਾਂ ਨਾਲ ਕੀ ਵਿਵਹਾਰ ਕਰਦੀ ਹੈ।
ਸਾਡੇ ਸੀਨੀਅਰ ਪੱਤਰਕਾਰ ਕੀਰਤੀਪਾਲ ਜੀ ਬੜੇ ਆਰਾਮ ਨਾਲ ਕਵਰੇਜ ਕਰ ਰਹੇ ਸੀ। ਪੁਲਿਸ ਨੇ ਧੱਕੇਸ਼ਾਹੀ ਧੱਕੇਸ਼ਾਹੀ ਕਰਕੇ ਇਹਨਾਂ ਦਾ ਮੋਬਾਈਲ ਖੋਹਿਆ ਹੈਗਾ, ਇਹਨਾਂ ਨੂੰ ਕਵਰੇਜ ਕਰਨ ਤੋਂ ਰੋਕਿਆ, ਸਾਰੇ ਪੱਤਰਕਾਰਾਂ ਨੂੰ ਰੋਕਿਆ, ਮੈਨੂੰ ਵੀ ਰੋਕਿਆ। ਔਰ ਜੇ ਪੁਲਿਸ ਨੇ ਇਸ ਸੰਬੰਧੀ ਕੋਈ ਐਕਸ਼ਨ ਨਾ ਲਿਆ, ਸਾਡੇ ਪੱਤਰਕਾਰ ਨੂੰ ਇਨਸਾਫ ਨਾ ਦਿੱਤਾ, ਤਾਂ ਅਸੀਂ ਇਹ ਮਤਲਬ ਪੰਜਾਬ ਲੈਵਲ ਤੇ।